ਬਾਕੀ ਜਿੰਨਾ ਹੁਣ ਗੰਦ ਲੋਕਾਂ ਨੇ ਉਸ ਟਾਈਮ 'ਤੇ ਚਮਕੀਲਾ ਕਹਿੰਦੇ ਗੰਦ ਪਾਉਂਦਾ ਸੀ, ਜਿੰਨਾ ਅੱਜ ਕੱਲ੍ਹ ਦੇ ਲੋਕਾਂ ਨੇ ਸਿੰਗਰਾਂ ਨੇ ਗੰਦ ਪਾਇਆ ਆ, ਉਹਨਾਂ ਦਾ ਗੰਦ ਕਿਸੇ ਨੇ ਪਾਇਆ ਹੀ ਨਹੀਂ।
ਹੂੰ।
ਕੁੜੀਆਂ ਨੇ ਕੁੜੀਆਂ ਨੇ ਜ਼ਿਆਦਾ ਗੰਦ ਪਾਇਆ ਯਾਰ।
ਤੁਹਾਨੂੰ ਕੀ ਅਗਲੀਆਂ, ਦੇਖੋ ਲੋਕ ਇਹ ਵੀ ਕਹਿ ਦਿੰਦੇ ਨੇ ਕਿ ਅਗਲੀਆਂ ਕਰ ਰਹੀਆਂ ਨੇ, ਆਪਣੀ ਵੀਡੀਓ ਬਣਾ ਰਹੀਆਂ ਨੇ, ਪਾ ਰਹੀਆਂ ਨੇ, ਗੋਪੀ ਨੂੰ ਕੀ ਦਿੱਕਤ ਆ?
ਹੂੰ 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 ਤੇ ਵੀਡੀਓ ਸਟਾਰਟ ਕਰਨ ਦੀ ਕੀ ਲੋੜ ਆ? ਚਿੱਤਰ ਮਾਰ ਕੇ ਇੱਥੇ ਤੂੰ ਜਿਹਾ ਲਾ ਦਿਓ ਵਿੱਚ, ਹਨਾ। ਜੇ ਪੰਜਾਬ 'ਚ ਰਹਿਣਾ, ਬਾਹਰ ਜਾਓ, ਭਈਆਂ ਭੁਈਆਂ ਕੋ ਜਾ ਕੇ, ਯੂਪੀ ਬਿਹਾਰ 'ਚ ਜਾਓ ਜਾਂ ਕਨੇ- ਕੈਨੇਡਾ ਕਨੂਡਾ ਜਾਓ, ਨਾ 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 ਪੰਜਾਬ ਦਾ ਨਾਂ ਲਾਓ। ਤੁਹਾਡੇ 'ਚ ਐਕਟਿੰਗ ਹੈ ਨਹੀਂ ਗੀ, ਤੁਸੀਂ ਧੱਕੇ ਨਾਲ ਐਕਟਰ ਬਣ ਰਹੀਆਂ ਚਿੱਤਾ ਕੇ ਧੱਕੇ ਨਾਲ।
ਹੂੰ ਹੂੰ
ਤੁਹਾਡੇ 'ਚ ਜੇ ਐਕਟਿੰਗ ਵਾਲਾ ਬਲ ਆ, ਤੁਸੀਂ ਉਦਾਂ ਹੀ ਹਿੱਟ ਹੋ ਜਾਣਾ। ਮੈਂ ਦੋ ਦੋ ਕਰੈਕਟਰ ਲੈ ਜਾਂਦੇ, ਇੱਕ ਕੁੜੀ ਦਾ, ਕੁੜੀ ਇਦਾਂ ਦੀ ਲੈ ਜਾਂਦੇ ਸੜੀਓ ਸੁੱਕੀਓ, ਜਿਹੜੀ ਉਹ ਕਹਿੰਦੀ ਜ਼ੀਰੋ ਫਿਗਰ, ਸੜੀਓ ਸੁੱਕੀਓ ਮੰਨਦੇ ਆ ਆਪਾਂ, ਜ਼ੀਰੋ ਫਿਗਰ ਬਿਮਾਰੀਆਂ ਦਾ ਘਰ ਵਾ।
ਹੂੰ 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 ਹੂੰ
ਦੂਜੇ ਪਾਸੇ ਤੁਸੀਂ ਇੱਕ ਮੁੰਡਾ ਲੈ ਲਓ ਜਿਹਨੇ ਐਨ ਸਰੀਰ ਚੰਡਿਆ ਆ ਤਕੜਾ, ਠੀਕ ਆ, ਤੇ ਉਹ ਕੁੜੀ ਦੇ ਤੁਸੀਂ ਜ਼ੀਰੋ ਫਿਗਰ ਵਾਲੀ ਤੇ ਕੁਛ ਨਹੀਂ ਕਰਨਾ, ਤੁਸੀਂ ਇੱਕ ਉਹਨੂੰ ਧੁੰਨੀ ਤੋਂ ਹੀ ਸ਼ਾਟ ਪਵਾ ਦਿਓ, ਧੁੰਨੀ ਵਾਲਾ ਹੀ ਸ਼ਾਟ ਉੱਪਰਲਾ, ਉਦਾਂ ਹੀ ਖੜਾ ਦਿਓ ਉਹਨੂੰ, ਉਹ ਵਾਇਰਲ ਹੋ ਜਾਣੀ।
ਹੂੰ ਹੂੰ ਹੂੰ
ਜਿਹੜਾ ਮੁੰਡਾ ਵਿਚਾਰਾ ਇੰਨੀ ਦੇਰ ਦਾ ਬੋਡੀ ਬਿਲਡਰ ਦਾ ਵੇਟ ਮਾਰ ਰਿਹਾ, ਸਦਾਈਆਂ ਵਾਂਗੂ ਦੌੜ ਰਿਹਾ ਸਵੇਰੇ, ਸਦਾਈਆਂ ਵਾਂਗੂ ਖੁਰਾਕ ਖਾ ਰਿਹਾ, ਸਤਾਈਆਂ ਵਾਂਗੂ ਪਸੀਨਾ ਡੋਲ ਰਿਹਾ ਜਿੰਮ ਦੇ ਵਿੱਚ, ਉਹ ਬੰਦੇ ਦੇ ਫੋਲੋਵਰ ਹੈ ਨਹੀਂ ਗੇ, ਉਹ ਸੜਿਆ ਜਿਹਾ ਸਰੀਰ ਲੈ ਕੇ ਖਰੇ ਬਿਮਾਰੀ ਦਾ ਘਰ ਜ਼ੀਰੋ ਫਿਗਰ, ਹਾਂ, ਤੇ ਉਹ ਵਾਇਰਲ ਹੋਣ ਡਈ ਆ।
ਹੂੰ ਜਿਨ੍ਹਾਂ ਕੁੜੀਆਂ ਦੇ ਖਿਲਾਫ Gopi Longia ਗੀਤਾਂ ਦੇ ਵਿੱਚ ਲਿਖਦਾ ਏ, ਉਹਨਾਂ ਕੁੜੀਆਂ ਨੂੰ Gopi Longia ਮਾਡਲ ਲਈ ਜਾਂਦਾ ਤੇ ਉਹਨਾਂ ਨੇ ਵੀ ਛੋਟੇ ਕੱਪੜੇ ਪਾਏ ਹੁੰਦੇ ਨੇ, ਫਿਰ ਫਰਕ ਕੀ ਰਹਿ ਗਿਆ?
ਹਾਂ, ਨਹੀਂ ਕੋਈ ਨਹੀਂ ਨਹੀਂ, ਮੈਂ ਫਰਕ ਇਹ ਆ ਦੇਖੋ, ਨਹੀਂ ਨਹੀਂ ਫਰਕ ਮੈਂ ਇਹਨੂੰ ਦੱਸ ਦਿੰਦਾ।
ਕਰਨੀ ਤੇ ਕਹਿਣੀ 'ਚ ਫਰਕ ਆ?
ਮੈਂ ਇੱਕ ਸਿੰਗਰ ਵਾਂ, ਮੇਰਾ ਕੰਮ ਆ ਲੋਕਾਂ ਨੂੰ ਐਂਟਰਟੇਨ ਕਰਨਾ, ਠੀਕ ਆ।
ਹੂੰ ਹੂੰ
ਜੇ ਮੈਂ ਕੁੜੀ ਕੋਈ ਗਾਣੇ 'ਚ ਲਈ ਹੋਊਗੀ ਤੇ ਮੈਂ ਉਹਦੇ ਵਾਸਤੇ ਮੁੰਡੇ ਦਾ ਵੀ, ਮੁੰਡਾ ਮਾਡਲ ਵੀ ਲਿਆ ਹੋਊਗਾ, ਠੀਕ ਆ।
ਹੂੰ ਹੂੰ
ਉਹ ਉਹਨਾਂ ਦੀ ਇਨਵੋਲਵਮੈਂਟ ਵਾ, ਉਹ ਜੋ ਮਰਜ਼ੀ ਕਰਨ ਗਾਣੇ ਦੇ ਵਿੱਚ। ਮੈਂ ਆਰਟਿਸਟ ਹਾਂ, ਮੇਰੇ ਤੋਂ ਕੰਪਨੀ ਗਾਣਾ ਖਰੀਦਦੀ ਆ, ਅਗਲੇ ਮਾਡਲ ਅਗਲਿਆਂ ਨੇ ਜੋ ਮਰਜ਼ੀ ਐਕਟ ਕਰਾਉਣ, ਮੈਂ ਤਾਂ ਖੜਾ ਇੱਕ ਪਾਸੇ ਗਾ ਰਿਹਾ ਨਾ।
ਹੂੰ। ਅੱਛਾ, ਤੁਹਾਡੇ ਹੱਥ 'ਚ ਨਹੀਂ ਹੁੰਦਾ ਉਹ?
ਨਹੀਂ, ਉਹ ਮੇਰੇ ਹੱਥ 'ਚ ਨਹੀਂ, ਬਟ ਮੈਂ ਸਿੰਕਾਂ 'ਚ ਹੁੰਦਾ, ਸਿੰਕ ਮੀਨ ਜਿੱਥੇ ਆਪਾਂ ਗਾਉਂਦੇ ਆ ਇੱਦਾਂ।
ਹੂੰ ਹੂੰ ਹੂੰ
ਅਤੇ ਉਹ ਹੁਣ ਕੰਪਨੀ ਨੂੰ ਪ੍ਰੋਜੈਕਟ ਦਿੱਤਾ, ਅਗਲੇ ਜਿਹੜੀ ਮਰਜ਼ੀ ਮਾਡਲ ਨੂੰ ਕਰਾਉਣ, ਜਿੱਦਾਂ ਮਰਜ਼ੀ ਕਰਨ, ਹੈ ਨਾ।
ਹੂੰ
ਅਤੇ ਇਹ ਇਹ 'ਚ ਇਹ ਨਹੀਂ ਹੈਗਾ, ਤੁਸੀਂ ਇਹ ਦੇਖੋ ਵੀ ਬੰਦੇ ਨੇ ਕੁਝ ਗਲਤ ਤਾਂ ਨਹੀਂ ਗਾਇਆ ਜਾਂ ਕੁਛ।
ਹੂੰ
ਬਾਕੀ ਜਿੰਨਾ ਹੁਣ ਗੰਦ ਲੋਕਾਂ ਨੇ ਉਸ ਟਾਈਮ 'ਤੇ ਚਮਕੀਲਾ ਕਹਿੰਦੇ ਗੰਦ ਪਾਉਂਦਾ ਸੀ, ਜਿੰਨਾ ਅੱਜ ਕੱਲ੍ਹ ਦੇ ਲੋਕਾਂ ਨੇ ਸਿੰਗਰਾਂ ਨੇ ਗੰਦ ਪਾਇਆ ਆ, ਉਹਨਾਂ ਦਾ ਗੰਦ ਕਿਸੇ ਨੇ ਪਾਇਆ ਹੀ ਨਹੀਂ,
ਹੂੰ ਹੂੰ।
ਠੀਕ ਆ।
ਕਹਿੰਦੇ ਪਹਿਲਾਂ ਉਹ ਲੁੱਕ ਕੇ ਬਾਥਰੂਮ ਦੇ ਅੰਦਰ ਨਹਾਉਂਦੀਆਂ ਤੇ ਗਾਉਂਦਾ ਸੀ, ਤੇ ਅੱਜ ਨਹਾਉਂਦੀਆਂ ਦਿਖਾਉਂਦੇ ਨੇ।
ਹਾਂ ਹਾਂ, ਬਿਲਕੁਲ ਬਿਲਕੁਲ ਬਾਈ, ਕੁੜੀਆਂ ਨੇ ਕੁੜੀਆਂ ਨੇ ਜ਼ਿਆਦਾ ਗੰਦ ਪਾਇਆ ਯਾਰ।
ਤੁਹਾਨੂੰ ਕੀ ਅਗਲੀਆਂ, ਦੇਖੋ ਲੋਕ ਇਹ ਵੀ ਕਹਿ ਦਿੰਦੇ ਨੇ ਕਿ ਅਗਲੀਆਂ ਕਰ ਰਹੀਆਂ ਨੇ, ਆਪਣੀ ਵੀਡੀਓ ਬਣਾ ਰਹੀਆਂ ਨੇ, ਪਾ ਰਹੀਆਂ ਨੇ, ਗੋਪੀ ਨੂੰ ਕੀ ਦਿੱਕਤ ਆ?
ਹੂੰ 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 ਹੈਂ ਮੈਨੂੰ ਦਿੱਕਤ ਵਾ, ਮੈਨੂੰ ਦਿੱਕਤ ਵਾ ਤੇ ਗੰਦ ਮੰਦ ਨਾ ਕਰੋ। ਜੇ ਪੰਜਾਬ 'ਚ ਰਹਿਣਾ, ਬਾਹਰ ਜਾਓ, ਭਈਆਂ ਭੁਈਆਂ ਕੋ ਜਾ ਕੇ, ਯੂਪੀ ਬਿਹਾਰ 'ਚ ਜਾਓ ਜਾਂ ਕਨੇ- ਕੈਨੇਡਾ ਕਨੂਡਾ ਜਾਓ, ਨਾ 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 ਪੰਜਾਬ ਦਾ ਨਾਂ ਲਓ।
ਹੂੰ
ਪੰਜਾਬ ਦਾ ਵਿਰਸਾ ਆ, ਸਿਰ ਤੇ ਚੁੰਨੀ ਆ।
ਹੂੰ
ਠੀਕ ਆ, ਮੈਂ ਨਹੀਂ ਕਹਿੰਦਾ ਉਹ ਪੁਰਾਣੀਆਂ ਬੁੜੀਆਂ ਵਾਂਗੂ ਵੀ ਕੁੜੀਆਂ ਪਰਾਂਦੇ ਪਾ ਕੇ ਰੱਖਣ, ਉਹ ਉਹ ਨਹੀਂ ਕਹਿੰਦੇ ਅਸੀਂ ਕਿਤੇ।
ਹੂੰ ਘੁੰਡ ਕੱਢ ਕੇ ਰੱਖਣੇ ਆ ਫਿਰ, ਘੱਟੋ ਘੱਟ ਮਰਿਆਦਾ 'ਚ ਰਹਿਣ।
ਮਰਿਆਦਾ 'ਚ ਰਹੋ ਤੁਸੀਂ ਆਪਣੇ ਕੱਪੜੇ। ਵੀਡੀਓ ਬਣਾਉਣੀ, ਚੱਲ ਮੈਂ ਸ਼ਾਰਟ ਵੀ ਐਕਸੈਪਟ ਕਰ ਲੈਂਦੇ ਕੁਛ ਦੇਰ ਲਈ ਵੀ ਚਲੋ ਤੁਸੀਂ ਸ਼ਾਰਟ ਮਾਡਲਿੰਗ ਮਾਡਲ ਕਰਦੀਆਂ, ਤੇ ਵੀਡੀਓ ਸਟਾਰਟ ਕਰਨ ਦੀ ਕੀ ਲੋੜ ਆ?
ਹੂੰ ਹੂੰ
ਚਿੱਤੜਾ ਮਾਰ ਕੇ ਇੱਥੇ ਟੂੰ ਜਿਹਾ ਲਾ ਦਿਓ ਵਿੱਚ, ਹਨਾ ਹਨਾ, ਵਿੱਚ ਹੀ ਕੈਮਰਾ ਬਾੜ ਕੇ ਐਂ ਕੱਢਦੀਆਂ ਹੈ।
ਨਹੀਂ ਲਾਵਾਂਗੇ ਤੇ ਲੋਕ ਦੇਖਦੇ ਨਹੀਂ ਬਾਈ।
ਹਾਂ ਲੋਕ, ਮੈਂ ਤੁਹਾਨੂੰ ਦੱਸਾਂ, ਲੋਕ ਬਾਈ ਕਿਉਂ ਨਹੀਂ, ਤੁਸੀਂ ਇਹ ਵੀ ਭੁਲੇਖਾ ਕੱਢ ਦੋ, ਨਹੀਂ ਇੱਦਾਂ ਨਹੀਂ ਹੈਗਾ।
ਹੂੰ
ਲੋਕ ਵਹਿਮ ਆ ਕਿਸੇ ਦਾ, ਚਲੋ ਹੋ ਜਾਊ ਪੰਜ ਪਰਸੈਂਟ, ਇੱਦਾਂ ਨਹੀਂ। ਕੁੜੀ ਵਧੀਆ ਤਰੀਕੇ ਨਾਲ ਸਿੰਕ ਦਵੇ, ਵਧੀਆ ਗਾਵੇ। ਬਹੁਤ ਕੁੜੀਆਂ ਜਿਹੜੀਆਂ ਬਹਿ ਕੇ ਬਹਿ ਕੇ ਇੰਟਰਟੇਨ ਕਰਦੀਆਂ, ਮਤਲਬ ਕਿ ਇੱਕ ਥਾਂ 'ਤੇ ਬਹਿ ਕੇ ਸੈੱਟ ਬਣਾਇਆ।
ਹੂੰ
ਉਹ ਹਰਿਆਣੇ ਦੀ ਇੱਕ ਕੁੜੀ ਆ, ਉਹ ਐਕਟਿੰਗ ਕਰਦੀ, ਇਹ ਹੈ ਉਹ ਹੈ, ਕੱਪੜੇ ਪੂਰੇ ਹੁੰਦੇ, ਉਹ ਮੈਨੂੰ ਨਾਂ ਨਹੀਂ ਪਤਾ।
ਹੂੰ
ਬਹੁਤ ਕੁੜੀਆਂ ਜਿਹੜੀਆਂ ਫੇਮਸ ਹੈ। ਤੁਹਾਡੇ 'ਚ ਐਕਟਿੰਗ ਹੈ ਨਹੀਂ ਗੀ, ਤੁਸੀਂ ਧੱਕੇ ਨਾਲ ਐਕਟਰ ਬਣ ਰਹੀਆਂ ਚਿੱਟਾ ਕੇ ਧੱਕੇ ਨਾਲ।
ਹੂੰ ਹੂੰ
ਤੁਹਾਡੇ 'ਚ ਜੇ ਐਕਟਿੰਗ ਵਾਲਾ ਬਲ ਆ, ਤੁਸੀਂ ਉੱਦਾਂ ਹੀ ਹਿੱਟ ਹੋ ਜਾਣਾ।
ਹੂੰ
ਸਟੋਰੀ ਬਣਾਓ ਛੋਟੀ ਜਿਹੀ ਕੋਈ, ਐਕਟ ਕਰੋ, ਐਕਟਿੰਗ ਜਿਹਨੂੰ ਐਕਟਿੰਗ ਕਹਿੰਦੇ ਆ, ਹਨਾ।
ਹੂੰ
ਇੱਕ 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 ਐਕਟ ਦੇ ਸਿਰ ਤੇ ਹਿੱਟ ਹੋਣਾ, ਇੱਕ ਜਿਸਮ ਦਿਖਾ ਕੇ ਹਿੱਟ ਹੋਣਾ, ਇਹਦੇ 'ਚ ਜ਼ਮੀਨ ਅਸਮਾਨ ਦਾ ਫਰਕ ਵਾ।
ਪਰ ਉਹ ਵੀ ਆਪਣੇ ਆਪ ਨੂੰ ਐਕਟਰ ਹੀ ਕਹਿੰਦੀਆਂ ਨੇ। ਹੂੰ ਹੂੰ ਬਾਈ ਇਹ ਵੀ ਕਹਿੰਦੇ ਨੇ ਕਿ ਇੱਕ ਮੁੰਡਾ ਜਿਹਦੇ 'ਚ ਲੱਖ ਗੁਣ ਹੋਣ, ਉਹਨੂੰ ਆਪਣੇ ਫੋਲੋਅਰ ਬਣਾਉਣੇ ਵਾਸਤੇ ਸਾਲਾਂ ਲੰਘ ਜਾਂਦੇ ਨੇ, ਪਰ ਇੱਕ ਕੁੜੀ ਸਿਰਫ ਸਰੀਰ ਦਿਖਾ ਕੇ ਮਿਲੀਅਨ ਤੱਕ ਪਹੁੰਚ ਜਾਂਦੀ ਹੈ।
ਹਾਂ ਹਾਂ ਬਿਲਕੁਲ। ਮੈਂ ਦੋ ਦੋ ਕਰੈਕਟਰ ਲੈ ਜਾਂਦੇ, ਇੱਕ ਕੁੜੀ ਦਾ, ਕੁੜੀ ਇੱਦਾਂ ਦੀ ਲੈ ਜਾਂਦੇ ਸੜੀਓ ਸੁੱਕੀਓ, ਜਿਹੜੀ ਉਹ ਕਹਿੰਦੀ ਜ਼ੀਰੋ ਫਿਗਰ, ਸੜੀਓ ਸੁੱਕੀਓ ਮੰਨਦੇ ਆ ਆਪਾਂ, ਜ਼ੀਰੋ ਫਿਗਰ ਬਿਮਾਰੀਆਂ ਦਾ ਘਰ ਵਾ।
ਹੂੰ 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 ਹੂੰ
ਮੈਂ ਸਿੱਧਾ ਗੱਲ ਆ, ਠੀਕ ਆ, ਜ਼ੀਰੋ ਫਿਗਰ ਵਾਲੀ ਲੈ ਲਓ। ਦੂਜੇ ਪਾਸੇ ਤੁਸੀਂ ਇੱਕ ਮੁੰਡਾ ਲੈ ਲਓ ਜਿਹਨੇ ਐਨ ਸਰੀਰ ਚੰਡਿਆ ਆ, ਤਕੜਾ, ਠੀਕ ਆ, ਤੇ ਉਹ ਕੁੜੀ ਦੇ ਤੁਸੀਂ ਜ਼ੀਰੋ ਫਿਗਰ ਵਾਲੀ ਦੇ ਕੁਛ ਨਹੀਂ ਕਰਨਾ, ਤੁਸੀਂ ਇੱਕ ਉਹਨੂੰ ਧੁੰਨੀ ਤੋਂ ਹੀ ਸ਼ਾਟ ਪਵਾ ਦਿਓ, ਧੁੰਨੀ ਵਾਲਾ ਹੀ ਸ਼ਾਟ ਉੱਪਰਲਾ, ਉੱਦਾਂ ਹੀ ਖੜਾ ਦਿਓ ਉਹਨੂੰ, ਉਹ ਵਾਇਰਲ ਹੋ ਜਾਣੀ।
ਹੂੰ ਹੂੰ ਹੂੰ
ਜਿਹੜਾ ਮੁੰਡਾ ਵਿਚਾਰਾ ਇੰਨੀ ਦੇਰ ਦਾ ਬੋਡੀ ਬਿਲਡਰ ਦਾ ਵੇਟ ਮਾਰ ਰਿਹਾ, ਸਦਾਈਆਂ ਵਾਂਗੂ ਦੌੜ ਰਿਹਾ ਸਵੇਰੇ, ਸਦਾਈਆਂ ਵਾਂਗੂ ਖੁਰਾਕ ਖਾ ਰਿਹਾ, ਸਤਾਈਆਂ ਵਾਂਗੂ ਪਸੀਨਾ ਡੋਲ ਰਿਹਾ ਜਿੰਮ ਦੇ ਵਿੱਚ, ਉਹ ਬੰਦੇ ਦੇ ਫੋਲੋਵਰ ਹੈ ਨਹੀਂ ਗੇ, ਉਹ ਸੜਿਆ ਜਿਹਾ ਸਰੀਰ ਲੈ ਕੇ ਖਰੇ ਬਿਮਾਰੀ ਦਾ ਘਰ, ਜ਼ੀਰੋ ਫਿਗਰ, ਹਾਂ, ਤੇ ਉਹ ਵਾਇਰਲ ਹੋਣ ਡਈ ਆ।
ਹੂੰ ਸਰੋਤੇ ਨਹੀਂ ਜ਼ਿੰਮੇਵਾਰ ਜਿਹੜੇ ਦੇਖਦੇ ਨੇ।
ਸਰੋਤੇ ਵੀ, ਆਡੀਅੰਸ ਵੀ ਜ਼ਿੰਮੇਵਾਰ ਆ, ਪਰ ਮੈਂ ਇਹ ਨਹੀਂ, ਇਹ ਤਾਂ ਲੋਕਾਂ ਨੇ ਹੁਣ ਮੇਰੇ ਗੀਤ ਕੁੜੀਆਂ ਤੋਂ ਬਗੈਰ ਚੱਲਦੇ ਆ, ਹਿੱਟ ਹੁੰਦੇ ਆ, ਟਰੈਂਡਿੰਗ 'ਚ ਆਉਂਦੇ ਆ। ਮੇਰਾ ਇੰਡਸਟਰੀ 'ਚ ਕਾਫੀ ਮਹਿੰਗਾ ਮੇਰਾ ਗੀਤ ਵਿਕਦਾ ਇੰਡਸਟਰੀ 'ਚ, ਠੀਕ ਆ, ਉਹ ਕੁੜੀਆਂ ਤੋਂ ਬਗੈਰ ਹੁੰਦਾ।
ਬਿਲਕੁਲ।
ਉਹ ਕੁੜੀਆਂ ਤੋਂ ਬਗੈਰ ਹੀ ਬਣਿਆ। ਹੁਣ ਜੇ ਮਾਡਲ ਮੋਡਲ ਹੁਣ ਆਰਟਿਸਟ ਆਪਾਂ ਜੇ ਕੁਛ ਤੁਸੀਂ ਇਹ ਦੇਖੋ, ਇਹਨਾਂ ਗਾਇਆ ਮਰਿਆਦਾ 'ਚ ਰਹਿ ਕੇ।
ਇਹ ਜਿਹੜੀ ਇੰਸਟਾਗ੍ਰਾਮ ਵਾਲੀਆਂ ਤੇ ਜਿਹੜੀ ਆਰਟਿਸਟ ਹੈ ਗੀਤਾਂ ਦੇ ਵਿੱਚ ਕੰਮ ਕਰਦੀ ਆ, ਜਿਵੇਂ ਉਹ ਕਹਿੰਦੇ ਨੇ ਕਿ ਮਾਡਲ, ਫਰਕ ਆ ਦੋਨਾਂ 'ਚ।
ਹਾਂ, ਇੱਕ ਜਾਂ ਚਰਨਜੀਤ, ਇੱਕ ਚਰਨਜੀਤ ਕੌਰ ਹੈ ਸ਼ਾਇਦ, ਪਤਾ ਨਹੀਂ ਕੀ ਨਾਂ ਉਹਦਾ, ਉਹ ਕੁੜੀ ਚੁੰਨੀ ਲੈ ਕੇ ਵੀਡੀਓ ਬਣਾਉਂਦੀ ਆ, ਉਹ ਬੜੀ ਸੋਹਣੀ ਹਿੱਟ ਵਾ, ਛੇ ਲੱਖ ਫੋਲੋਵਰ ਆ।
ਹੂੰ ਹੂੰ ਹੂੰ
ਮੈਂ ਸਵੇਰੇ ਖਰੇ ਮੈਨੂੰ ਉਹਦੀ ਵੀਡੀਓ ਸ਼ੂਟ ਹੋਈ, ਚਰਨਜੀਤ ਕੋਈ ਚਰਨਜੀਤ ਚੰਨੋ ਕੁਛ ਇੱਦਾਂ ਕੁਛ।
ਹੂੰ ਹੂੰ ਹੂੰ
ਬਹੁਤ ਕੁੜੀਆਂ ਆ ਜਿਹੜੀਆਂ ਕੱਪੜੇ
ਫਿਰ ਐਵੇਂ ਕਿਉਂ ਲੱਗਦਾ ਕਿ ਅਸੀਂ ਛੋਟੇ ਪਾ ਕੇ ਜਲਦੀ ਫੇਮਸ ਹੋ ਜਾਏ? ਇਹ ਫਿਰ ਉਹਨਾਂ ਦੀ ਆਪਣੀ ਸੋਚਣੀ ਹੈ।
ਉਹ ਨਹੀਂ, ਉਹ ਹਾਂ ਉਹ ਬਿਲਕੁਲ ਵੀ ਆਪਾਂ ਉਹ ਵੀ ਇੱਦਾਂ ਇਹ ਹਿੱਟ ਹੋਣਾ ਇਹਦੇ ਨਾਲੋਂ। ਮੈਂ ਕਹਿੰਦਾ ਕੁੜੀਆਂ ਨੂੰ ਮੈਂ ਇਹ ਸਲਾਹ ਦਿੰਦਾ ਵੀ ਜੇ ਤੁਸੀਂ ਆਹ ਨੰਗ ਦਿਖਾ ਕੇ ਹਿੱਟ ਹੋਣਾ, ਤੁਸੀਂ ਉੱਦਾਂ ਹੀ ਰੀਲਾਂ 'ਤੇ ਦਿਖਾਈ ਜਾਂਦੇ, ਕੋਈ ਫੈਸਾ ਨਹੀਂ ਉਹ ਨਹੀਂ ਪੈਸਾ।
ਹੂੰ ਹੂੰ
ਜੇ ਨੰਗ ਦਿਖਾਉਣ ਦਾ ਜ਼ਿਆਦਾ ਸ਼ੌਂਕ ਆ, ਕਰੋ ਤਾਂ ਕਲੈਬ ਜੋਨੀ ਸੈਂਸ ਨਾਲ ਜਾ ਕੇ। ਮਜ਼ਾਕ ਦੀ ਨਹੀਂ, ਮੈਂ ਸੱਚੀ ਗੱਲ ਕਰਨਾ।
ਬਿਲਕੁਲ।
ਜੇ ਜੇ ਗੰਦ ਦਿਖਾਉਣ ਦਾ ਤੁਹਾਨੂੰ ਬਾਹਲਾ ਸ਼ੌਂਕ ਆ, ਸ਼ੂਟ ਕਰਾ ਲਓ, ਬਲੂ ਫਿਲਮ ਬਣਾ ਲਓ, ਜਾ ਕੇ ਸ਼ੂਟ ਕਰ ਲਓ।
ਹੂੰ ਹੂੰ
ਸੱਚੀ ਬਹੁਤ ਸਾਈਡਾਂ 'ਤੇ ਚੱਲਣੀ, ਤੁਸੀਂ ਬਹੁਤ ਹਿੱਟ ਹੋ ਜਾਣਾ।
ਹੂੰ
ਠੀਕ ਆ, ਜੇ ਗੰਦ ਦਿਖਾਉਣ ਦਾ ਜ਼ਿਆਦਾ ਸ਼ੌਂਕ ਵਾ, ਠੀਕ ਆ, ਤੁਹਾਨੂੰ ਇੰਨੇ ਲਾਈਕ ਆਉਂਦੇ, ਲਾਈਕਾਂ 'ਚ ਇੰਨੇ ਪੈਸੇ ਥੋੜ੍ਹੀ ਆਉਂਦੇ ਆ।
ਹੂੰ ਤੁਹਾਨੂੰ ਇਹ ਲੱਗਦਾ? ਹਾਂਜੀ।
ਵੈਬਸਾਈਟਾਂ 'ਤੇ ਤੁਹਾਨੂੰ ਜ਼ਿਆਦਾ ਪੈਸੇ ਆ ਜਾਣੇ ਆ, ਉਹ ਕਰ ਲਓ ਕੰਮ ਜਾ ਕੇ।
ਹੂੰ ਹੂੰ
ਮੇਰਾ ਇਹ ਆ, ਤੁਸੀਂ ਅਸੀਂ ਰਹਿ ਵਾਸੀ ਅਸੀਂ ਪੰਜਾਬ ਦੇ ਆ। ਜੇ ਲੋਕਾਂ ਨੇ ਕਹਿਣਾ ਅੱਗ ਲਾ ਅੱਗ ਚੱਕੀ, ਸਾਰੀ ਦੁਨੀਆ 'ਚ ਏਡੇ ਦੇਸ਼ ਹੈਗੇ ਸਾਰਾ, ਮੈਂ ਇਹ ਕਹਿੰਦਾ ਜਾ ਕੇ ਪੰਜਾਬ ਛੋਟਾ ਜਿਹਾ ਨਾ, ਤੁਸੀਂ ਜਿਹੜੇ ਮਰਜ਼ੀ ਕੰਟਰੀ 'ਚ ਜਾ ਕੇ ਪੰਜਾਬ ਦਾ ਨਾਂ ਪੁੱਛੇ, ਦੇਖੋ ਪੰਜਾਬ ਹੈਂ, ਜਿਹਨੂੰ ਗੋਰੇ ਨੂੰ ਨਹੀਂ ਵੀ ਪਤਾ ਹੋਊਗਾ ਨਾ, ਜਦੋਂ ਪੰਜਾਬ ਕਹੋਗੇ ਉਹਦੇ ਕੰਨ ਖੜ੍ਹੇ ਹੋ ਜੂਗੇ ਵੀ ਪੰਜਾਬ ਇੱਕ ਦੁਨੀਆ ਦੇ ਸ਼ਹਿਰ ਵਾ, ਦੁਨੀਆ 'ਤੇ ਇਲਾਕਾ ਆ ਇੱਕ ਪੰਜਾਬ, ਹੈ ਨਾ, ਇੱਕ ਪ੍ਰਾਂਤ ਵਾ ਸਾਡਾ ਵੀ, ਇੱਕ ਇਲਾਕਾ ਆ ਪੰਜਾਬ ਦਾ, ਇੰਡੀਆ ਨਾਲ ਜੋੜ ਕੇ ਜੁੜ ਕੇ ਰਹੇ ਪੰਜਾਬ।
ਹੂੰ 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 ਹੂੰ।